SGPC ਦੀ ਪ੍ਰਧਾਨਗੀ ਦੇ ਅਹੁਦੇ ਨੂੰ ਲੈ ਕੇ ਮੁੜ ਤੋਂ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ। SGPC ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਉਹਨਾਂ ਦੇ ਵੱਲੋਂ ਜਿਹੜਾ ਆਪਣਾ ਕਾਰਜ ਭਾਰ ਆ, ਮੁੜ ਤੋਂ ਆਪਣਾ ਅਹੁਦਾ ਹੈ ਉਹ ਸੰਭਾਲ ਲਿਆ ਗਿਆ। ਤਾਂ ਪਿਛਲੇ ਲੰਬੇ ਸਮੇਂ ਤੋਂ, ਤਕਰੀਬਨ ਮਹੀਨੇ ਡੇਢ ਮਹੀਨੇ ਦਾ ਸਮਾਂ ਹੋ ਚੁੱਕਾ ਹੈ ਜਦੋਂ ਤੋਂ ਜਿਹੜਾ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਉਹਨਾਂ ਦੇ ਵੱਲੋਂ ਆਪਣੇ ਅਹੁਦੇ ਤੋਂ ਅਸਤੀਫਾ ਦਿੱਤਾ ਹੋਇਆ ਸੀ। ਤਾਂ ਬਾਰ-ਬਾਰ ਪਹਿਲਾਂ ਤਖਤਾਂ ਦੇ ਜਥੇਦਾਰ ਵੀ ਉਹਨਾਂ ਨੂੰ ਅਪੀਲ ਕਰ ਚੁੱਕੇ ਸੀ, ਉਸ ਤੋਂ ਬਾਅਦ akali dal ਦੇ ਵੱਡੇ ਲੀਡਰ ਅਪੀਲ ਕਰ ਚੁੱਕੇ ਸੀ, ਪਰ ਕੁਝ ਦਿਨ ਪਹਿਲਾਂ ਜਿਹੜੇ ਸੁਖਬੀਰ ਸਿੰਘ ਬਾਦਲ ਨੇ, akali dal ਦੇ ਵੱਡੇ ਦਿੱਗਜ ਚਿਹਰੇ ਨੇ, ਉਹਨਾਂ ਦੀ ਜਿਹੜੀ ਅਪੀਲ ਤੋਂ ਬਾਅਦ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਜਿਹੜੇ ਇਸ ਗੱਲ ਨੂੰ ਮੰਨ ਜਾਂਦੇ ਨੇ ਕਿ ਜਿਹੜਾ ਉਹ ਆਪਣਾ ਅਸਤੀਫਾ ਉਹ ਵਾਪਸ ਲੈ ਕੇ ਮੁੜ ਤੋਂ ਜਿਹੜਾ SGPC ਦੀ ਪ੍ਰਧਾਨਗੀ ਦਾ ਅਹੁਦਾ, ਉਸ ਦੇ ਉੱਪਰ ਜਿਹੜਾ ਕਾਰਜਭਾਰ ਆਪਣਾ ਮੁੜ ਤੋਂ ਸੰਭਾਲ ਲੈਣਗੇ। ਤਾਂ ਅੱਜ ਉਸ ਗੱਲ ਨੂੰ ਲੈ ਕੇ ਬਹੁਤ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ SGPC ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਉਹਨਾਂ ਦੇ ਵੱਲੋਂ ਮੁੜ ਤੋਂ ਜਿਹੜਾ ਆਪਣਾ ਅਹੁਦਾ ਹੈ ਉਹ ਸੰਭਾਲ ਲਿਆ ਗਿਆ, ਮੁੜ ਤੋਂ ਆਪਣਾ ਕਾਰਜਭਾਰ ਸੰਭਾਲ ਲਿਆ ਗਿਆ। ਤਾਂ SGPC ਦੀ ਅੰਤਰਿਮ ਕਮੇਟੀ ਦੇ ਵੱਲੋਂ ਵੀ ਜਿਹੜਾ ਉਹਨਾਂ ਦਾ ਅਸਤੀਫਾ ਰੱਦ ਕਰ ਦਿੱਤਾ ਗਿਆ ਸੀ। ਤਾਂ ਉਹ ਅਸਤੀਫਾ ਰੱਦ ਕਰਨ ਤੋਂ ਬਾਅਦ ਵੀ ਜਿਹੜਾ ਅੰਤਰਿਮ ਕਮੇਟੀ ਦੇ ਮੈਂਬਰ ਨੇ ਉਹ SGPC ਪ੍ਰਧਾਨ ਐਡਵੋਕੇਟ ਰਜਿੰਦਰ ਸਿੰਘ ਧਾਮੀ ਉਹਨਾਂ ਦੀ ਰਿਹਾਇਸ਼ ਤੇ ਹੁਸ਼ਿਆਰਪੁਰ ਜਾਂਦੇ ਨੇ, ਉਹਨਾਂ ਨੂੰ ਮਨਾਉਣ ਜਾਂਦੇ ਨੇ ਕਿ ਜਿਹੜਾ ਆਪਣਾ ਅਸਤੀਫਾ ਉਹ ਵਾਪਸ ਲੈ ਲਓ, ਮੁੜ ਤੋਂ ਜਿਹੜਾ ਆਪਣਾ ਕਾਰਜ ਭਾਰ ਆ ਉਹ ਸੰਭਾਲ ਲਓ। ਪਰ ਐਡਵੋਕੇਟ ਰਜਿੰਦਰ ਸਿੰਘ ਧਾਮੀ ਬਾਰ-ਬਾਰ ਕੋਸ਼ਿਸ਼ਾਂ ਤੋਂ ਬਾਅਦ ਨਹੀਂ ਮੰਨਦੇ, ਤਾਂ ਫਿਰ ਇੱਕ ਵਾਰ SGPC ਦੇ ਜਿਹੜਾ ਕੁਝ ਮੈਂਬਰ ਹੁੰਦੇ ਨੇ ਉਹ ਨਾਲ ਜਾਂਦੇ ਨੇ ਤੇ ਨਾਲ ਦੀ ਨਾਲ ਜਿਹੜੇ ਸੁਖਬੀਰ ਸਿੰਘ ਬਾਦਲ ਨੇ ਉਹ ਜਾਂਦੇ ਨੇ ਤੇ ਸ਼੍ਰੋਮਣੀ akali dal ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਨੇ ਜਿਹੜੇ ਉਹ ਜਾਂਦੇ ਨੇ। ਤਾਂ ਉਹਨਾਂ ਦੀ ਅਗਵਾਈ ਦੇ ਵਿੱਚ ਜਿਹੜਾ ਇੱਕ ਜਥਾ ਜਾਂਦਾ ਤੇ ਉਸ ਜਥੇ ਦੇ ਰੂਪ ਦੇ ਵਿੱਚ ਜਦੋਂ ਹਰਜਿੰਦਰ ਸਿੰਘ ਧਾਮੀ ਉਹਨਾਂ ਨੂੰ ਅਪੀਲ ਕੀਤੀ ਜਾਂਦੀ ਹੈ ਤਾਂ ਜਿਹੜਾ ਆਪਣਾ ਉਹ ਜਿਹੜਾ ਫੈਸਲਾ ਬਦਲਣ ਨੂੰ ਲੈ ਕੇ ਫੈਸਲਾ ਕਰ ਦਿੰਦੇ ਨੇ। ਤਾਂ ਹੁਣ SGPC ਦੀ ਪ੍ਰਧਾਨਗੀ ਦਾ ਅਹੁਦਾ ਜਿਹੜਾ ਸੰਭਾਲ ਲਿਆ ਗਿਆ। ਤੇ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਇਸ ਦੇ ਵਿੱਚ ਖਾਸ ਇਹ ਵੀ ਹੈ ਕਿ ਅੱਜ 26 ਮਾਰਚ ਦਾ ਦਿਨ ਆ ਤੇ 28 ਮਾਰਚ 2025 ਨੂੰ, ਜਾਣੀ ਕਿ ਹੁਣ ਅੱਜ ਤੋਂ 2 ਦਿਨ ਬਾਅਦ SGPC ਦਾ ਜਿਹੜਾ ਸਾਲਾਨਾ ਬਜਟ ਆ ਉਹ ਵੀ ਪੇਸ਼ ਕੀਤਾ ਜਾਣਾ। ਤਾਂ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਉਹ ਬਜਟ ਪੇਸ਼ ਕੀਤਾ ਜਾਣਾ। ਤਾਂ ਉਸ ਬਜਟ ਤੋਂ ਪਹਿਲਾਂ ਪਹਿਲਾਂ ਜਿਹੜਾ SGPC ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਉਹਨਾਂ ਨੂੰ ਜਿਹੜਾ ਉਹਨਾਂ ਨੇ ਆਪਣਾ ਅਸਤੀਫਾ ਉਹ ਜਿਹੜਾ ਵਾਪਸ ਲੈ ਲਿਆ ਤੇ ਜਿਹੜਾ ਆਪਣਾ ਅਹੁਦਾ ਹੈ ਉਹ ਸੰਭਾਲ ਲਿਆ ਗਿਆ। ਤੇ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਬਹੁਤ ਸਾਰੀਆਂ ਇਸ ਗੱਲ ਨੂੰ ਲੈ ਕੇ ਪਹਿਲਾਂ ਦੁਵਿਧਾਵਾਂ ਖੜੀਆਂ ਹੋ ਗਈਆਂ ਸੀ ਕਿ ਜਿਹੜਾ ਜੇਕਰ SGPC ਪ੍ਰਧਾਨ ਐਡਵੋਕੇਟ ਰਜਿੰਦਰ ਸਿੰਘ ਧਾਮੀ ਆਪਣਾ ਅਹੁਦਾ ਵਾਪਸ ਤੋਂ ਨਹੀਂ ਸੰਭਾਲਦੇ ਤਾਂ ਫਿਰ ਉਸ ਜਿਹੜਾ SGPC ਦਾ ਸਾਲਾਨਾ ਬਜਟ ਆ ਉਹ ਕੌਣ ਪੇਸ਼ ਕਰੇਗਾ। ਤਾਂ ਇਸ ਗੱਲ ਨੂੰ ਲੈ ਕੇ ਬਹੁਤ ਵੱਡੇ ਦੁਵਿਧਾ ਦੇ ਵਿੱਚ ਸੀ, ਸਵਾਲ ਖੜੇ ਹੋ ਰਹੇ ਸੀ, ਪਰ ਇਸ ਗੱਲ ਨੂੰ ਲੈ ਕੇ ਕਲੀਅਰ ਕਰ ਦਿੱਤਾ ਗਿਆ ਅੱਜ ਬਹੁਤ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ SGPC ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਉਹਨਾਂ ਦੁਆਰਾ ਜਿਹੜਾ ਆਪਣਾ ਅਹੁਦਾ ਹੈ ਉਹ ਸੰਭਾਲ ਲਿਆ ਗਿਆ। SGPC ਦਾ ਜੋ ਵੀ ਆਪਣਾ ਉਹਨਾਂ ਦਾ ਕਾਰਜਕਾਲ ਆ, ਬਜਟ ਇਜਲਾਸ ਤੋਂ ਪਹਿਲਾਂ ਆਪਣਾ ਕਾਰਜਭਾਰ ਸੰਭਾਲ ਲਿਆ ਗਿਆ। ਤਾਂ ਅੰਤਰਿਮ ਕਮੇਟੀ ਦੇ ਵੱਲੋਂ ਅਸਤੀਫਾ ਰੱਦ ਕੀਤਾ ਗਿਆ ਸੀ, ਤਾਂ ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਜਿਹੜਾ ਆਪਣਾ ਫੈਸਲਾ ਬਦਲਿਆ ਗਿਆ, ਮੁੜ ਤੋਂ SGPC ਦੀ ਪ੍ਰਧਾਨਗੀ ਦਾ ਅਹੁਦਾ ਸੰਭਾਲਿਆ ਗਿਆ। ਦਰਅਸਲ ਜਦੋਂ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਜਿਹੜਾ ਸੇਵਾ ਮੁਕਤ ਕੀਤਾ ਜਾਂਦਾ, ਤਾਂ ਉਸ ਫੈਸਲੇ ਦੀ ਜਿਹੜੀ ਅਗਵਾਈ ਕਰਦੇ ਹੁੰਦੇ ਨੇ, ਉਹ ਫੈਸਲਾ ਅੰਤਰਿਮ ਕਮੇਟੀ ਕਰਦੇ ਨੇ ਤੇ ਉਸ ਅੰਤਰਿਮ ਕਮੇਟੀ ਦੀ ਅਗਵਾਈ SGPC ਪ੍ਰਧਾਨ ਐਡਵੋਕੇਟ ਰਜਿੰਦਰ ਸਿੰਘ ਧਾਮੀ ਕਰ ਰਹੇ ਹੁੰਦੇ ਨੇ। ਤਾਂ ਉਸ ਤੋਂ ਬਾਅਦ SGPC ਪ੍ਰਧਾਨ ਰਜਿੰਦਰ ਸਿੰਘ ਧਾਮੀ ਉਹਨਾਂ ਦੁਆਰਾ ਅਸਤੀਫਾ ਦਿੱਤਾ ਜਾਂਦਾ। ਉਹਨਾਂ ਦੁਆਰਾ ਇਹ ਗੱਲ ਆਖੀ ਜਾਂਦੀ ਹੈ ਕਿ ਉਸ ਫੈਸਲੇ ਤੋਂ ਬਾਅਦ ਮੈਨੂੰ ਜਿਹੜਾ ਇੰਜ ਮਹਿਸੂਸ ਹੋ ਰਿਹਾ ਕਿ ਮੈਨੂੰ ਅਸਤੀਫਾ ਦੇ ਦੇਣਾ ਚਾਹੀਦਾ। ਉਸ ਤੋਂ ਬਾਅਦ ਹਾਲਾਂਕਿ ਉਸ ਵਕਤ ਦੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ giani raghbir singh ਉਹਨਾਂ ਨੇ ਅਪੀਲ ਕੀਤੀ ਸੀ ਕਿ ਤੁਸੀਂ ਜਿਹੜਾ SGPC ਦਾ ਪ੍ਰਧਾਨਗੀ ਦਾ ਅਹੁਦਾ ਉਸੇ ਤਰੀਕੇ ਬਰਕਰਾਰ ਰੱਖੋ, ਪਰ ਲੰਬਾ ਸਮਾਂ ਜਿਹੜਾ SGPC ਦੀ ਪ੍ਰਧਾਨਗੀ ਦੇ ਅਹੁਦੇ ਦੇ ਉੱਪਰ SGPC ਪ੍ਰਧਾਨ ਐਡਵੋਕੇਟ ਰਜਿੰਦਰ ਸਿੰਘ ਧਾਮੀ ਨਹੀਂ ਆਉਂਦੇ। ਇਹ ਗੱਲ ਕਹਿੰਦੇ ਨੇ ਕਿ ਉਹਨਾਂ ਨੇ ਆਪਣਾ ਅਸਤੀਫਾ ਹੀ ਦੇਣਾ ਹੈ, ਪਰ ਅੱਜ ਉਹਨਾਂ ਦੇ ਵੱਲੋਂ ਆਪਣਾ ਜਿਹੜਾ ਕਾਰਜ ਭਾਰ ਆ ਉਹ ਸੰਭਾਲ ਲਿਆ ਗਿਆ ਹੈ।